ਇਹਨਾਂ ਕੋਲ ਇਹ ਤੋਂ ਬਿਨਾਂ ਕੰਮ ਹੀ ਕੋਈ ਨਹੀਂ ਹੈਗਾ। ਪੈਂਤੀ ਮੇਰੇ ਸੰਪਰਕ 'ਚ ਨੇ, ਚੌਂਤੀ ਮੇਰੇ ਬੰਦੇ ਹੋਰ ਕੋਲ ਨੇ, ਤੇਤੀ ਇਹਨਾਂ ਕੋਲੇ ਨੇ। ਇਹ ਤੇਤੀ ਚੌਂਤੀ ਦੇ ਚੱਕਰ 'ਚ ਫਸ ਗਈ। ਇਹਨਾਂ ਨੇ ਕਦੇ ਕਿਹਾ ਹੋਵੇ ਵੀ ਪ੍ਰਧਾਨ ਮੰਤਰੀ ਕੋਲੇ ਉੱਥੇ ਚੱਲੀਏ, ਰਾਹੁਲ ਗਾਂਧੀ ਨੂੰ ਤੁਹਾਡੇ ਵੱਡੇ ਲੀਡਰ ਨੇ, ਨੈਸ਼ਨਲ ਲੀਡਰ ਨੇ, ਉੱਥੇ ਲੈ ਚੱਲੀਏ, ਕਦੇ ਉੱਥੇ ਬਹਿ ਕੇ ਗੱਲ ਕਰ ਲਈ ਉਹਨਾਂ ਨਾਲ ਵੀ ਆਹ ਕੀ ਕਰ ਰਹੇ ਹੋ? ਨਾ, ਇਹ ਸੰਪਰਕ ਸਾਧਨ ਤੇ ਲੱਗੇ ਹੋਏ ਨੇ, ਆਪਦਿਆਂ ਨਾਲ ਸੰਪਰਕ ਹੈ ਨਹੀਂ। ਜਦੋਂ ਦੀ ਸਹੁੰ ਜਦੋਂ ਦੀ ਸਹੁੰ ਚੱਕੀ ਹੈ ਉਦੋਂ ਦੇ ਲੱਗੇ ਨੇ। ਲੈ ਛੇ ਮਹੀਨੇ ਨਹੀਂ ਕੱਢਦਾ ਭਗਵੰਤ ਮਾਨ, ਛੇ ਮਹੀਨੇ ਬਾਅਦ ਕਹਿੰਦੇ ਲੈ ਸਾਲ ਤਾਂ ਨਹੀਂ ਕਢਾਉਂਦਾ ਇਹ। ਜਿਵੇਂ ਆਪਾਂ ਕਹਿੰਦੇ ਬਿਮਾਰ ਬਜ਼ੁਰਗ ਨੂੰ ਨਹੀਂ ਕਹਿੰਦੇ ਹੁੰਦੇ ਐਤਕੀ ਦਾ ਸਿਆਲ ਨਹੀਂ ਕਢਾਉਂਦਾ, ਫੇਰ ਕਹਿੰਦੇ ਲੈ ਬਸ ਗਿਆ ਲੈ ਦੋ ਸਾਲਾਂ 'ਚ। ਜੋ ਦੋ ਸਾਲ ਹੋ ਗਏ, ਦਿੱਲੀ ਦੇ ਇਲੈਕਸ਼ਨ ਤੋਂ ਅਗਲੇ ਦਿਨ ਹੀ ਬਦਲ ਦੇਣਗੇ। ਦਿੱਲੀ ਦੇ ਇਲੈਕਸ਼ਨਾਂ ਵੀ ਲੰਘ ਗਈਆਂ, ਬਸ ਥੋੜਾ ਟਾਈਮ ਹੀ ਰਹਿ ਗਿਆ। ਕਹਿ ਤਾਂ ਇਹਨੂੰ ਵੀ ਭਾਈ ਬਸ ਤਿਆਰੀ ਕਰ ਲੈ, ਬਿਸਤਰੇ ਵਗੈਰਾ ਗੋਲ ਕਰ ਲੈ। ਇੰਨੇ ਬਿਸਤਰੇ ਵੀ ਹੈ ਨਹੀਂ ਮੇਰੇ ਕੋਲ ਜਿਹੜੇ ਗੋਲ ਹੋਣ। ਉਹ ਭਾਈ ਆਪਦੀ ਪੀੜ੍ਹੀ ਥੱਲੇ ਸੋਟਾ ਫੇਰ ਲੋ, ਤੀਜੀ ਵਾਰ ਜ਼ੀਰੋ ਆ ਗਈ ਉੱਥੇ। ਤੁਸੀਂ ਆਪਦੇ ਆਪਦੇ ਨਾਲ ਸੰਪਰਕ ਕਰੋ ਜਾਂ ਲੋਕਾਂ ਨਾਲ ਸੰਪਰਕ ਕਰੋ। ਜੋ ਪੰਜਾਬ ਦੇ ਵਿੱਚ ਤੁਸੀਂ ਹਾਲ ਕੀਤਾ ਉਸੇ ਕਰਕੇ ਹੀ ਅਸੀਂ ਆਏ ਹਾਂ। ਤੁਸੀਂ ਕਹਿੰਦੇ ਮੈਂ ਉਹਨੂੰ ਚਿੱਠੀ ਪਾਈ, ਮੈਂ ਇਹਨੂੰ ਚੌਦਾਂ ਚਿੱਠੀਆਂ ਪਾਈਆਂ, ਉਹਨੂੰ ਪੰਦਰਾਂ ਪਾਈਆਂ। ਉਹ ਮਹਾਰਾਜ ਤੁਹਾਡਾ ਆਪਦਾ ਮੁੱਖ ਮੰਤਰੀ ਕਹਿੰਦਾ ਰਿਹਾ ਇਹਨਾਂ ਚਿੱਠੀਆਂ ਨੂੰ ਮੈਂ ਸੀਰੀਅਸ ਨਹੀਂ ਲੈਂਦਾ, ਮੈਂ ਡਸਟਬਿਨ ਸੁੱਟ ਦਿੰਦਾ ਹੁੰਦਾ। ਤੁਹਾਡਾ ਆਪਣਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਕਿੰਨੇ ਕਿੰਨੇ ਮਹੀਨੇ ਤੁਹਾਨੂੰ ਮਿਲਦਾ ਨਹੀਂ ਰਿਹਾ। ਦਸ ਦਸ ਬਾਰਾਂ ਵਾਰ ਹੀ ਗਿਆ ਹੋਣਾ ਪੰਜ ਸਾਲ ਚ ਮਾਂ ਦਾ ਪੁੱਤੋ ਪੰਜਾਬ ਚ, ਦਸ ਬਾਰਾਂ ਵਾਰ। ਉਹ ਵੀ ਕਿਤੇ ਕੋਈ ਬਹੁਤ ਜ਼ਿਆਦਾ ਕ੍ਰਾਈਸਿਸ ਹੋ ਗਿਆ, ਜਿਵੇਂ ਉਧਰ ਮਾਝੇ ਚ ਜ਼ਹਿਰੀਲੀ ਸ਼ਰਾਬ ਨਾਲ ਮੌਤਾਂ ਹੋ ਗਈਆਂ ਸੀ, ਉੱਥੇ ਗਿਆ ਸੀ। ਮਾਨਸਾ ਇੱਕ ਵਾਰੀ ਕੋਈ ਪ੍ਰੋਗਰਾਮ ਸੀ ਕਿਸਾਨਾਂ ਦੇ ਕਰਜ਼ੇ ਦਾ, ਉੱਥੇ ਮੈਂ ਦੇਖਿਆ ਸੀ। ਜਾਂ ਫਿਰ ਪਟਿਆਲੇ ਆਪਣੇ ਮਾਤਾ ਜੀ ਦੇ ਭੋਗ ਤੇ ਗਏ ਸੀ। ਮਤਲਬ ਜਿਵੇਂ ਹੁੰਦਾ ਨਹੀਂ ਡਿਸਕਵਰੀ ਚੈਨਲ ਤੇ ਕਿ ਇਹ ਭਾਰਤ ਕੇ ਉੱਤਰੀ ਖੇਤਰੋਂ ਮੇਂ ਕਭੀ ਕਭੀ ਦੇਖਾ ਜਾਤਾ ਹੈ, ਇਹ ਉਹ ਨੇ, ਇਹ ਕਦੇ ਕਦੇ ਦੇਖੇ ਜਾਂਦੇ ਨੇ। ਇਹ ਵੀ ਅੱਜ ਉੱਥੇ ਦੇਖਿਆ ਗਿਆ ਇੱਕ ਕਾਂਗਰਸੀ, ਇੱਕ ਕਾਂਗਰਸੀ ਅੱਜ ਇੱਧਰ ਨੂੰ ਵੀ ਲੰਘਿਆ ਹੈ, ਕਮਾਲ ਹੈ, ਇੱਧਰ ਨੂੰ ਕੀ ਕਰਨ ਗਏ ਨੇ, ਕੋਈ ਕੰਮ ਹੋਣਾ ਫਿਰ। ਇਹ ਤੁਹਾਡੀਆਂ ਆਪਦੀਆਂ ਬਈ ਆਪਦੇ ਆਪਦੇ ਪੀੜ੍ਹੀ ਥੱਲੇ ਸੋਟਾ ਫੇਰੋ। ਖੇਤੀ ਦਾ ਇੰਨਾ ਬੁਰਾ ਹਾਲ ਕਿਉਂ ਹੋਇਆ? ਜਦੋਂ ਖੇਤ ਸੰਘਰਸ਼ ਹੋਇਆ ਸੀਗਾ ਦਿੱਲੀ ਵਾਲਾ, ਉਸ ਵੇਲੇ ਮੁੱਖ ਮੰਤਰੀ ਕੌਣ ਸੀ? ਕੈਪਟਨ ਸਾਹਿਬ। ਇੱਕ ਵਾਰੀ ਵੀ ਨਹੀਂ ਗਏ। ਕੋਈ ਪੰਜਾਬ ਦਾ ਕਦੇ ਮੁੱਦਾ ਉਠਾਇਆ ਹੋਵੇ ਵੀ ਆ ਪੰਜਾਬ ਦਾ ਮੁੱਦਾ ਹੈ, ਇਹਦੇ ਤੇ ਬਹੁਤ ਵਧੀਆ ਕੋਈ ਪ੍ਰੈਸ ਕਾਨਫਰੰਸ ਕਰਤੀ ਜਾਂ ਕੋਈ, ਜਦੋਂ ਦੇਖੋ ਦਿੱਲੀ ਵਾਲੇ ਇੱਥੇ ਕੱਲ ਕਿਉਂ ਆਏ, ਕੇਜਰੀਵਾਲ ਕੀ ਕਰ ਰਿਹਾ, ਹੁਣ ਉਹ ਉੱਥੇ ਇੱਥੇ ਆਊ, ਭਗਵੰਤ ਮਾਨ ਹੁਣ ਜਲੰਧਰ ਚਲਾ ਜਾਊ। ਤੇ ਇਹਨਾਂ ਕੰਮਾਂ 'ਚ ਕੋਈ ਪੰਜਾਬ ਦਾ ਫਾਇਦਾ ਹੋ ਰਿਹਾ? ਤੇ ਜੇ ਤੁਸੀਂ ਇੰਨੇ ਹੀ ਲੋਕਲਾਈਜ਼ ਹੋ ਤੇ ਫਿਰ ਭੂਪੇਸ਼ ਬਘੇਲ ਮੋਗੇ ਤੋਂ ਆਈ, ਉਹ ਉਧਰੋਂ ਲਿਆਂਦਾ ਲਾ ਕੇ। ਤੁਹਾਡੀ ਨੈਸ਼ਨਲ ਪਾਰਟੀ ਹੈ ਭਾਈ, ਤੁਹਾਡੇ ਵੀ ਬੰਦੇ ਨੈਸ਼ਨਲ ਲੈਵਲ ਤੇ ਜਾਣਗੇ। ਤੇ ਅੱਛਾ ਭੂਪੇਸ਼ ਬਘੇਲ ਵੀ ਹਾਰਿਆ ਹੋਇਆ।
ਜਾਂ ਤਾਂ ਤੁਸੀਂ ਲਿਆਂਦਾ ਹੋਵੇ ਕੋਈ ਜ਼ਮਾਨਤਾਂ ਜ਼ਬਤ ਕਰਾਉਣ ਵਾਲਾ। ਇਦੋਂ ਪਹਿਲਾਂ ਤੁਸੀਂ ਹਰੀਸ਼ ਰਾਵਤ ਲਿਆਂਦਾ ਸੀ, ਉਦੋਂ ਪਹਿਲਾਂ ਹਰੀਸ਼ ਚੌਧਰੀ ਲਿਆਂਦਾ ਸੀ, ਠੀਕ ਹੈ ਨਾ? ਸੋ ਆਪਸ ਦੇ ਵਿੱਚ ਤੁਸੀਂ ਆਪ ਦਾ ਠੀਕ ਕਰ ਲਓ। ਮੈਂ ਤੁਹਾਨੂੰ ਸ਼ਰਤ ਲਾ ਕੇ ਕਹਿੰਦਾ, ਤੁਸੀਂ ਸੰਪਰਕ ਦੀ ਗੱਲ ਕਰਦੇ ਹੋ, ਤੁਸੀਂ ਲਿਖ ਕੇ ਦੇ ਦਿਓ, ਜੇ ਸੱਤ ਤੁਹਾਡੇ ਐ- ਐਸੇ ਹਾਊਸ 'ਚ ਹੀ ਸੱਤ ਇਕੱਠੇ ਹੋ ਜਾਣ ਤੁਹਾਡੇ ਐਸੇ ਹਾਊਸ 'ਚ ਹੀ। ਚਾਰ ਪੰਜ ਗਰੁੱਪ ਨੇ ਜੀ। ਵਿਆਹਾਂ ਤੇ ਜਾਣ ਵੇਲੇ ਆਹ ਹਾਲ ਹੈ, ਵਿਆਹਾਂ ਤੇ ਜਾਣ ਵੇਲੇ, ਭੋਗਾਂ ਤੇ ਜਾਣ ਵੇਲੇ ਡਰਾਈਵਰ ਨੂੰ ਪੁੱਛਣਾ ਪੈਂਦਾ ਆਪਾਂ ਐਤਕੀ ਕਿਹੜੀ ਪਾਰਟੀ ਵੱਲੋਂ ਬੋਲ ਰਹੇ ਹਾਂ। ਕੋਈ ਪਤਾ ਹੀ ਨਹੀਂ ਲੱਗ ਰਿਹਾ ਕੌਣ ਕਿੱਧਰ ਨੂੰ ਚਲਾ ਗਿਆ, ਕੌਣ ਕਿੱਧਰ ਆ ਗਿਆ। ਉਹ ਆ ਗਿਆ, ਨਹੀਂ ਉਹ ਤਾਂ ਚਲਾ ਗਿਆ ਸੀ, ਨਹੀਂ ਉਹ ਆ ਗਿਆ ਸੀ, ਨਹੀਂ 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 ਬਲਬੀਰ ਸਿੱਧੂ ਨਹੀਂ ਆ ਗਿਆ ਸੀ ਮੈਨੂੰ ਲੱਗਦਾ ਤਾਂ ਵੇਰਕਾ ਚਲਾ ਗਿਆ, ਨਹੀਂ ਵੇਰਕਾ ਆ ਗਿਆ ਸੀ, ਹਾਂ ਮੱਕੜ ਮੱਕੜ ਨਹੀਂ ਨਹੀਂ ਮੁਲ- ਮ- ਉਹ ਮਲੂਕਾ ਚਲਾ ਗਿਆ ਸੀ। ਇਹ ਮੈਂ ਮੈਂ ਉਸੇ ਮੁੱਦੇ ਤੇ ਗੱਲ ਕਰੂੰਗਾ। ਤੂੰ ਤੂੰ ਲੋਕਾਂ ਚੋਂ ਲਿਆਂਦੇ ਆ ਜੀ, ਲੋਕਾਂ ਚੋਂ ਲਿਆਂਦੇ। ਬੈਠੋ।